ਇੱਕ ਅਕਤੂਬਰ ਤੋਂ ਝੋਨੇ ਦੀ ਖਰੀਦ ਦਾ ਸੀਜ਼ਨ ਸ਼ੁਰੂ ਹੋਣ ਜਾ ਰਿਹਾ ਹੈ, ਜਿਸ ਦੇ ਚੱਲਦੇ ਆੜਤੀਆ ਭਾਈਚਾਰੇ ਦੇ ਵੱਲੋਂ ਪਹਿਲਾਂ ਹੀ ਐਲਾਨ ਕਰ ਦਿੱਤਾ ਗਿਆ ਸੀ ਕਿ ਇੱਕ ਅਕਤੂਬਰ ਨੂੰ ਉਹਨਾਂ ਵੱਲੋਂ ਹੜਤਾਲ ਕੀਤੀ ਜਾਵੇਗੀ, ਕਿਉਂਕਿ ਸਰਕਾਰ ਦੇ ਵੱਲੋਂ ਉਹਨਾਂ ਦੇ ਲਈ ਕੋਈ ਵੀ ਉਪਰਾਲਾ ਨਹੀਂ ਕੀਤਾ ਜਾ ਰਿਹਾ। ਇਸੇ ਸਬੰਧ ਵਿੱਚ ਅੱਜ ਫਗਵਾੜਾ ਦੇ ਗੁਰਦੁਆਰਾ ਸੁਖਚੈਨਾ ਸਾਹਿਬ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਦੇ ਵੱਲੋਂ ਆੜਤੀਆ ਭਾਈਚਾਰੇ ਦੇ ਨਾਲ ਮੀਟਿੰਗ ਕੀਤੀ ਗਈ, ਜਿਸ ਮੀਟਿੰਗ ਦੇ ਵਿੱਚ ਇੱਕ ਤਰੀਕ ਤੋਂ ਝੋਨੇ ਦੀ ਖਰੀਦ ਸ਼ੁਰੂ ਹੋਣ ਵਾਲੇ ਸੀਜ਼ਨ ਨੂੰ ਲੈ ਕੇ ਖਾਸ ਗੱਲਬਾਤ ਕੀਤੀ ਗਈ ਤੇ ਇਸ ਸੰਬੰਧੀ ਸਾਰੀ ਜਾਣਕਾਰੀ ਮੀਡੀਆ ਦੇ ਨਾਲ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਪੰਜਾਬ ਪ੍ਰਧਾਨ ਮਨਜੀਤ ਰਾਏ ਦੇ ਵੱਲੋਂ ਸਾਂਝੀ ਕੀਤੀ ਗਈ। ਉਹਨਾਂ ਵੱਲੋਂ ਕੀ ਕੁਝ ਆਖਿਆ ਗਿਆ ਹੈ, ਜ਼ਰੂਰ ਸੁਣੋ ਤੁਸੀਂ ਯਸ਼ ਸ਼ਰਮਾ ਦੀ ਇਸ ਖਾਸ ਰਿਪੋਰਟ ਦੇ ਜ਼ਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਗੁਰਦੁਆਰਾ ਸੁਖਚੈਨਾ ਸਾਹਿਬ ਭਾਰਤੀ ਕਿਸਾਨ ਯੂਨੀਅਨ ਦੁਆਬਾ ਔਰ ਆੜਤੀਆ ਐਸੋਸੀਏਸ਼ਨ ਔਰ ਸੈਲਰ ਮਾਲਕ ਜਿਹੜੇ ਸਾਡੇ, ਉਹ ਸਾਰਿਆਂ ਦੀ ਇੱਕ ਮੀਟਿੰਗ ਸਾਂਝੀ ਹੋਈ ਹੈ। ਇਸ ਸਾਂਝੀ ਮੀਟਿੰਗ ਦੇ ਵਿੱਚ ਜਿਹੜਾ ਹੁਣ ਸੀਜ਼ਨ ਸ਼ੁਰੂ ਹੋਣ ਜਾ ਰਿਹਾ ਪਹਿਲੀ ਤਰੀਕ ਤੋਂ ਝੋਨੇ ਦਾ, ਉਹਦੇ ਸੰਬੰਧ ਦੇ ਵਿੱਚ ਵਿਚਾਰ ਚਰਚਾ ਕੀਤੀ ਗਈ, ਜਿਹਦੇ ਵਿੱਚ ਸਾਡੇ ਆੜਤੀਆ ਐਸੋਸੀਏਸ਼ਨ ਔਰ ਸੈ- ਸੈਲਰ ਮਾਲਕਾਂ ਨੇ ਪਹਿਲਾਂ ਕਾਲ ਦਿੱਤੀ ਹੋਈ ਹੈ ਕਿ ਪਹਿਲੀ ਤਰੀਕ ਤੋਂ ਉਹ ਬੰਦ ਰੱਖਣਗੇ, ਕਿਉਂਕਿ ਸਰਕਾਰ ਨੇ ਕੋਈ ਉਪਰਾਲਾ ਨਹੀਂ ਕੀਤਾ। ਜਿਹੜਾ ਚੌਲ ਆ ਉਹ ਚੱਕਿਆ ਨਹੀਂ ਗਿਆ ਔਰ ਉਹ ਜਗ੍ਹਾ ਨਹੀਂ ਬਣਾਈ ਗਈ ਔਰ ਸਰਕਾਰ ਵੱਲੋਂ ਕੋਈ ਵੀ ਇਹਦੇ ਤੇ ਹੁਣ ਤੱਕਰ ਵੀ ਉਪਰਾਲਾ ਨਹੀਂ ਇੱਥੇ ਕੀਤਾ ਗਿਆ, ਤਾਂ ਬਾਰ-ਬਾਰ ਇਹਨਾਂ ਦੇ ਦੋ ਤਿੰਨ ਮਹੀਨੇ ਤੋਂ ਸਰਕਾਰ ਨਾਲ ਰਾਬਤਾ ਕਾਇਮ ਕਰਨ ਤੇ ਵੀ। ਸੋ ਅੱਜ ਇਹ ਮੀਟਿੰਗ ਸਾਡੀ ਸਾਂਝੇ ਤੌਰ ਤੇ ਹੋਈ ਹੈ ਔਰ ਇਹ ਪੀੜਾ ਨੂੰ ਅਸੀਂ ਇਹਨਾਂ ਦੀ ਨੂੰ ਸਮਝਦੇ ਹਾਂ ਔਰ ਆਉਣ ਵਾਲੀ ਪੀੜਾ ਸਾਡੇ ਲਈ ਵੀ ਹੈ ਕਿ ਜਦੋਂ ਮੰਡੀਆਂ ਪਹਿਲੀ ਤਰੀਕ ਤੋਂ ਬੰਦ ਹੋ ਜਾਣਗੀਆਂ ਤੇ ਕਿਸਾਨ ਝੋਨਾ ਕਿੱਥੇ ਲੈ ਕੇ ਜਾਏਗਾ? ਸਰਕਾਰ ਦਾ ਕਹਿਣਾ ਬੇਸ਼ੱਕ ਹੈ ਕਿ ਤੁਹਾਡਾ ਦਾਣਾ ਦਾਣਾ ਚੁੱਕਿਆ ਜਾਏਗਾ, ਪਰ ਕਿਵੇਂ ਚੁੱਕਿਆ ਜਾਏਗਾ ਜੇ ਮੂਹਰੇ ਜਗ੍ਹਾ ਹੀ ਨਹੀਂ ਹੋਏਗੀ? ਸੋ ਇਸ ਕਰਕੇ ਅਸੀਂ ਸਰਕਾਰ ਨੂੰ ਤਾੜਨਾ ਕਰਦੇ ਹਾਂ ਕਿ ਭਾਈ ਵਿੱਚੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ, ਖਾਸ ਕਰ ਪੰਜਾਬ ਸਰਕਾਰ ਦੀ ਡਿਊਟੀ ਬਣਦੀ ਇਹ ਕਿ ਜੇਕਰ ਉਹ ਚੌਲ ਜਿਹੜਾ ਸੀ ਉਹ ਚੁਕਾਉਣਾ ਸੀ ਤੇ ਕੇਂਦਰ ਨਾਲ ਰਾਬਤਾ ਕਾਇਮ ਕਰਕੇ ਪੰਜਾਬ ਸਰਕਾਰ ਕਰਦੀ ਇਹ ਮਸਲੇ ਦਾ ਹੱਲ। ਬੇਸ਼ੱਕ ਉਹ ਭਾਰਤ ਸਰਕਾਰ ਨੇ ਲਿਜਾਣਾ ਸੀ, ਪਰ ਇਹਦਾ ਉਪਰਾਲਾ ਕਰਾਉਣਾ ਕਿਹਦੀ ਡਿਊਟੀ ਹੈ? ਪੰਜਾਬ ਸਰਕਾਰ ਦੀ। ਸੋ ਅਸੀਂ ਉਹ ਜਿਹੜੀ ਪਹਿਲੀ ਤੋਂ ਇਹਨਾਂ ਦੀ ਕਾਲ ਹੈ, ਉਸ ਕਾਲ ਦੇ ਵਿੱਚ ਇਹਨਾਂ ਦਾ ਅਸੀਂ ਡਟ ਕੇ ਸਪੋਰਟ ਵੀ ਕਰਾਂਗੇ ਔਰ ਸਰਕਾਰ ਨੂੰ ਇਹ ਤਾੜਨਾ ਕਰਨੀ ਚਾਹੁੰਦੇ ਆ ਕਿ ਜੇਕਰ ਇਹਦਾ ਕੋਈ ਤੁਰੰਤ ਹੱਲ ਨਾ ਕੱਢਿਆ ਤੇ ਪਰਸੋਂ ਸਾਡੀ ਤੀਹ ਨੂੰ ਮੀਟਿੰਗ ਹੈ ਵੱਡੀ, ਅ, ਜਿਹੜਾ ਸਾਡੀ ਸ਼ੰਭੂ ਮੋਰਚੇ ਤੇ ਸਾਰੀਆਂ ਜਥੇਬੰਦੀਆਂ ਦੀ, ਉਸ ਮੋਰਚੇ ਦੇ ਵਿੱਚ ਅਸੀਂ ਇਹ ਵਿਚਾਰਾਂਗੇ, ਵੱਡੀ ਕਾਲ ਦੇਵਾਂਗੇ ਵੀ ਕੋਈ ਸਰਕਾਰ ਨੂੰ ਦ- ਦੱਸਾਂਗੇ। ਉਹ ਕੋਈ ਵੀ ਕਾਲ ਹੋ ਸਕਦੀ, ਕੱਲ੍ਹ ਨੂੰ ਪੂਰੇ ਦੇਸ਼ ਦੀਆਂ ਟ੍ਰੇਨਾਂ ਰੋਕਣ ਦੀ ਹੋ ਸਕਦੀ ਆ, ਉਹ ਕੋਈ ਵੀ ਸੜਕਾਂ ਤੇ ਆਉਣ ਦੀ ਹੋ ਸਕਦੀ ਆ। ਸੋ ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ। ਸੋ ਇੱਕ ਜਿਹੜੀਆਂ ਜਥੇਬੰਦੀਆਂ ਇਸ ਮੋਰਚੇ 'ਚ ਨਹੀਂ ਵੀ ਸ਼ਾਮਲ ਹੈਗੀਆਂ, ਸਾਡੀਆਂ ਸਾਰੀਆਂ ਜਥੇਬੰਦੀਆਂ ਜਿੰਨੀਆਂ ਵੀ ਨੇ, ਉਹ ਐਸਕੇਐਮ, ਨਾਨ ਪੋਲੀਟੀਕਲ, ਕਿਸਾਨ ਮਜ਼ਦੂਰ ਮੋਰਚਾ ਜਾਂ ਐਸਕੇਐਮ, ਮੈਂ ਸਾਰੀਆਂ ਜਥੇਬੰਦੀਆਂ ਨੂੰ ਆਪ ਜੀ ਦੇ ਮਾਧਿਅਮ ਰਾਹੀਂ ਅਪੀਲ ਕਰਦਾ ਕਿ ਇਹ ਵੱਡਾ ਇਸ਼ੂ ਹੈ ਔਰ ਇਹ ਆਉਣ ਵਾਲਾ ਸਮਾਂ ਕਿਸਾਨੀ ਵਾਸਤੇ ਵੀ ਔਖਾ ਹੋਏਗਾ। ਇਸ ਕਰਕੇ ਸਾਨੂੰ ਇਕਮੁੱਠ ਹੋ ਕੇ, ਇਕਜੁੱਟ ਹੋ ਕੇ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਸਾਡੇ ਆੜ੍ਹਤੀ ਐਸੋਸੀਏਸ਼ਨ ਨੂੰ ਲੋੜ ਹੈ, ਸੈਲਰ ਮਾਲਕਾਂ ਨੂੰ ਲੋੜ ਹੈ, ਉੱਥੇ ਇਹਨਾਂ ਦੀ ਅਸੀਂ ਸਪੋਰਟ ਕਰੀਏ ਡਟ ਕੇ, ਤੇ ਇਹ ਜਿਹੜਾ ਝੋਨਾ ਆ ਤਦ ਦਾਣਾ ਦਾਣਾ ਤੁਹਾਡਾ ਚੁੱਕਿਆ ਜਾਏਗਾ। ਸੋ ਇਹ ਅਪੀਲ ਕਰਦੇ ਆ ਸਰਕਾਰ ਨੂੰ, ਇਹ ਤੇ ਤੁਰੰਤ ਕੋਈ ਨਾ ਕੋਈ ਹੱਲ ਕੱਢਿਆ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਐਜੀਟੇਸ਼ਨ ਨੂੰ ਸੱਦਾ ਦੇਵਾਂਗੇ।
ਹੜਤਾਲ ਹੈ ਜੀ, ਜਿੱਦਾਂ ਰਾਏ ਸਾਹਿਬ ਨੇ ਦੱਸਿਆ, ਸਭ ਤੋਂ ਪਹਿਲਾਂ ਤਾਂ ਮੈਂ ਕਿਸਾਨ ਯੂਨੀਅਨ ਦੁਆਬਾ ਦਾ ਪੂਰੀ ਆੜ੍ਹਤੀ ਐਸੋਸੀਏਸ਼ਨ ਪੰਜਾਬ ਵੱਲੋਂ ਧੰਨਵਾਦੀ ਹਾਂ ਕਿ ਸਾਡੀ ਇਹਨਾਂ ਨੇ ਇਸ ਪੀੜਾ ਨੂੰ ਸਮਝਦੇ ਹੋਏ, ਕਿ ਇਹਦੀ ਕਿ ਬਿਲਕੁਲ ਜਾਇਜ਼ ਪੀੜਾ ਆ, ਉਹਨੂੰ ਸਮਝਦੇ ਹੋਏ ਸਾਡਾ ਸਾਥ ਦੇਣ ਲਈ ਸਾਨੂੰ ਆਸ਼ਵਾਸਨ ਦਿੱਤਾ ਆ। ਇਹ ਜਿਹੜੀਆਂ ਸਾਡੀਆਂ ਸਾਰੀਆਂ ਮੰਗਾਂ ਆ, ਜਦ ਤੱਕ ਇਹ ਹੱਲ ਨਹੀਂ ਹੁੰਦੀਆਂ, ਉਨਾ ਚਿਰ ਸਾਡੀ ਜਿਹੜੀ ਹੜਤਾਲ ਆ ਅਣਮਿੱਥੇ ਸਮੇਂ ਦੇ ਲਈ ਇਹ ਪਹਿਲੀ ਤਰੀਕ ਤੋਂ ਲੈ ਕੇ ਜਾਰੀ ਰਹੇਗੀ। ਪਹਿਲੀ ਤਰੀਕ ਤੋਂ ਤੋਂ ਅਸੀਂ ਮੰਡੀ ਦੇ ਵਿੱਚ ਕਿਸੇ ਕਿਸਮ ਦਾ ਕੋਈ ਵੀ ਅਨਾਜ ਨਹੀਂ ਉਤਾਰਾਂਗੇ।